ਮੈਂ ਅਜੀਤ ਸਿੰਘ, ਸੁਪੁੱਤਰ ਸਰਦਾਰ ਸਤਵਿੰਦਰ ਸਿੰਘ, ਵਾਸੀ ਪ੍ਰੀਤਨਗਰ। ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ ਜੀ, ਉਹਦਾ ਬਿੱਲ ਜ਼ੀਰੋ ਆ ਜੀ। ਹੁਣ ਜਿਹੜੇ ਅੱਗੇ ਫੜ ਕੇ ਇੱਧਰੋਂ ਉੱਧਰੋਂ ਬਿੱਲ ਪੂਰੇ ਕਰੀਦੇ ਸੀਗੇ, ਬਿਜਲੀ ਦੇ ਬਿੱਲ ਦੇਈਦੇ ਸੀ, ਹੁਣ ਉਹਨਾਂ ਦਾ ਸਮਾਨ ਆ ਜਾਂਦਾ ਘਰ ਦਾ ਜੀ। ਮੈਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਮਾਨ ਸਾਹਿਬ ਦਾ, ਵੀ ਜਦੋਂ ਦੀ ਇਹ ਸਰਕਾਰ ਆਈ ਉਦੋਂ ਦੇ ਹੋਰ ਨਹੀਂ ਤਾਂ ਹੋਰ ਬਿੱਲ ਤਾਂ ਸਾਡੇ ਮਾਫ ਹੋਏ ਜੀ ਬਿਜਲੀ ਦੇ, ਅੱਜ ਤੱਕ ਕੋਈ ਬਿੱਲ ਨਹੀਂ ਆਇਆ ਜੀ।
ਮੈਂ ਮਮਤਾ ਸ਼ਰਮਾ, ਮਹੱਲਾ ਬਾਵਿਆਂ, ਸ਼ਾਹਕੋਟ ਦੀ ਰਹਿਣ ਵਾਲੀ ਹਾਂ। ਪਹਿਲਾਂ ਸਾਡਾ ਬਿਜਲੀ ਦਾ ਬਿੱਲ ਬਹੁਤ ਆਉਂਦਾ ਸੀ। ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਉਸ ਤੋਂ ਬਾਅਦ ਸਾਡਾ ਬਿੱਲ ਜ਼ੀਰੋ ਆ ਰਿਹਾ ਹੈ। ਇਸ ਦੇ ਨਾਲ ਸਾਡੀ ਬੱਚਤ ਵੀ ਹੋ ਰਹੀ ਹੈ ਕਾਫੀ।
ਮੇਰਾ ਨਾਂ ਰਾਜ ਰਾਣੀ ਹੈ। ਮੈਂ ਬਾਵਿਆ ਮੁਹੱਲੇ ਵਿੱਚ ਰਹਿੰਦੀ ਹਾਂ। ਪਹਿਲਾਂ ਸਾਡਾ ਬਿੱਲ ਬਹੁਤ ਆਉਂਦਾ ਸੀ। ਜੇ ਬਿੱਲ ਤਾਰਨ ਜਾਂਦੇ ਸੀ, ਉਦੋਂ ਅਸੀਂ ਲਾਈਨਾਂ ਵਿੱਚ ਲੱਗਣਾ ਪੈਂਦਾ ਸੀ। ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਉਦੋਂ ਦਾ ਸਾਡਾ ਬਿੱਲ ਜ਼ੀਰੋ ਆਉਂਦਾ ਹੈ।
ਪਹਿਲਾਂ ਕਹਿੰਦੇ ਬਿਜਲੀ ਐ ਥੋੜੀ ਫ੍ਰੀ ਹੋ ਜੂ, ਮੈਂ ਕਰਤੀ, ਜ਼ੀਰੋ ਆਉਂਦਾ ਨਾ ਬਿੱਲ। ਕਹਿੰਦੇ ਜ਼ਿਆਦੇ ਦੇਰ ਨਹੀਂ, 2-4 ਮਹੀਨੇ ਹੋਊ, 2 ਸਾਲ ਹੋ ਗਏ, ਬਿਜਲੀ ਦਾ ਬਿੱਲ ਜ਼ੀਰੋ ਆਉਂਦਾ।
ਹਾਂਜੀ, ਕੀ ਹਾਲ ਹੈ ਮੇਰੇ ਬੱਚਾ? ਠੀਕ ਹੋ? Good morning. ਲਓ, ਅੱਛਾ ਜੀ, ਠੀਕ ਹੈ ਜੀ। ਹੋਰ ਠੀਕ ਹੋ? ਚਲੋ ਇੱਧਰ
ਬਹੁਤ ਵਧੀਆ ਸੋਚ ਹੈ। ਤੂੰ ਰੁਕ ਜਾ ਪੁੱਤ,
ਆ ਲਓ, ਆ ਲਓ ਬੇਟਾ, ਫੜੋ ਕੈਂਚੀ, ਫੜ ਲਓ ਸਾਰੇ ਜਣੇ, ਫੜ ਲਓ, ਫੜ ਲਓ, ਲਾ ਲਓ।
ਹੈਲਪ ਕਰ। ਲਓ ਜੀ।
ਤੇ ਚਲੋ ਜੀ, ਲੈ ਮੇਰਾ ਪੁੱਤ।
ਆਪ ਵੀ ਲਓ ਜੀ।
ਠੀਕ ਹੈ।
ਬੱਚਿਆਂ ਨੂੰ ਬੁਲਾ ਦਿਓ ਜੀ, ਕੁੜੀਆਂ ਨੂੰ, ਲੜਕੀਆਂ ਨੂੰ ਬੁਲਾ ਦਿਓ।
ਸਰਕਾਰੀ ਪ੍ਰਾਇਮਰੀ ਸਕੂਲ ਦੇ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ।
ਬੇਟਾ, ਤੁਸੀਂ ਸਾਈਡ ਤੇ ਆਈ ਚਲੋ।
ਸਾਈਡ ਤੇ ਹੋ ਜਾ ਬੇਟਾ।
ਸਰ ਕਿ ਤੁਸੀਂ ਰੱਖੋ ਜੀ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲੋ ਜੀ ਪ੍ਰਸ਼ਾਦ। ਹਾਂਜੀ ਹਾਂਜੀ, ਕੀ ਹਾਲ ਹੈ ਬੱਚੇ? ਠੀਕ ਹੋ? ਠੀਕ ਹੋ ਮੇਰੇ ਬੱਚੇ? ਠੀਕ ਹੋ? ਕਿਹੜੀ ਕਲਾਸ ਚੋਂ?
ਅਤੇ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਪਤਵੰਤੇ ਮਹਿਮਾਨ ਆਏ ਹਨ, ਜਿਨ੍ਹਾਂ ਵਿੱਚੋਂ ਸਰਦਾਰ ਨਿਸ਼ਾਨ ਸਿੰਘ ਟੋਨੀ, ਪ੍ਰਧਾਨ ਨਗਰ ਕੌਂਸਲ ਸੁਨਾਮ ਜੀ।
ਵਿੱਦਿਆ ਦੇ ਇਸ ਪਵਿੱਤਰ ਮੁਕੱਦਸ ਮੰਦਰ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਸਾਰੇ ਪਿਆਰੇ ਜੇ ਸ਼ਰਾਰਤੀ ਜੇ ਨੰਨੇ ਮੁੰਨੇ ਬੱਚੇ ਜਿਨ੍ਹਾਂ ਨੂੰ ਮਿਲਣ ਦੇ ਲਈ ਆਇਆ, ਔਰ ਸਟੇਜ ਉੱਤੇ ਸੁਸ਼ੋਭਿਤ ਸਾਡੇ deputy DO madam Ravinder Kaur ji, principal sir Lakhvir Singh ji, ਸਾਰੇ ਦੇ ਸਾਰੇ ਸਾਡੇ ਸਾਥੀ ਮੇਰੇ ਵੀਰ ਮੁਕੇਸ਼ ਜੀ, ਰਾਮ ਜੀ, ਸਾਰੇ ਹੀ ਸਤਿਕਾਰਯੋਗ ਨਿਰਮਲਾ ਆਂਟੀ, ਸਾਰੇ ਹੀ ਸਤਿਕਾਰਯੋਗ ਸਾਥੀ ਜੈਨ ਸਾਹਿਬ, ਸਾਰੇ ਹੀ ਸਤਿਕਾਰਯੋਗ ਸਾਥੀ, ਸਾਰੇ ਸਭ ਤੋਂ ਇੰਪੋਰਟੈਂਟ ਸਾਰੇ ਟੀਚਰਸ ਜਿਹੜੇ ਕਿ ਇਹਨਾਂ ਬੱਚਿਆਂ ਦਾ ਭਵਿੱਖ ਦਾ ਨਿਰਮਾਣ ਕਰ ਰਹੇ ਨੇ। ਸਾਰੇ ਸਤਿਕਾਰਯੋਗ ਸਾਥੀਓ, ਗੁਰੂ ਕੀ ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਸਮਝਦਾ ਕਿ ਉਹੀ ਮੁਲਕ, ਉਹੀ ਸਮਾਜ ਦੁਨੀਆ ਦੇ ਉੱਪਰ ਰਾਜ ਕਰਦੇ ਨੇ ਜਿਹੜੇ ਕਿ ਆਪਣੇ ਬੱਚਿਆਂ ਦੇ ਵਿੱਚ, ਆਪਣੀਆਂ ਫਿਊਚਰ ਜਨਰੇਸ਼ਨ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਕਰਦੇ ਨੇ। ਇਨਵੈਸਟ ਸਿਰਫ ਔਰ ਸਿਰਫ ਪੈਸਿਆਂ ਦੇ ਰੂਪ ਦੇ ਵਿੱਚ ਨਹੀਂ, ਸਭ ਤੋਂ ਵੱਧ ਸਮਾਂ ਦੇਣ ਦੇ ਰੂਪ ਦੇ ਵਿੱਚ, ਸਭ ਤੋਂ ਵੱਧ ਉਹਨਾਂ ਨੂੰ ਚੰਗੀ ਦਿਸ਼ਾ ਦੇਣ ਦੇ ਰੂਪ ਦੇ ਵਿੱਚ, ਸਭ ਤੋਂ ਵੱਧ ਉਹਨਾਂ ਦੇ ਉੱਪਰ ਮਿਹਨਤ ਕਰਨ ਦੇ ਰੂਪ ਦੇ ਵਿੱਚ। ਜਿਹੜੀਆਂ ਇਹ ਇਨਵੈਸਟਮੈਂਟਸ ਬੱਚੇ ਦੇ ਵਿੱਚ ਹੁੰਦੀਆਂ ਨੇ, ਉਹੀ ਇਨਵੈਸਟਮੈਂਟਸ ਨੇ ਜਿਹੜੀਆਂ ਅੱਗੇ ਜਾ ਕੇ ਬੱਚਿਆਂ ਨੂੰ ਉਸ ਸਮਾਜ ਦਾ ਜਾਂ ਉਸ ਰਾਜ ਦਾ ਜਾਂ ਉਸ ਦੇਸ਼ ਦਾ ਐਸੈਟ ਹੈ, ਜਿਹੜਾ ਸਭ ਤੋਂ ਵੱਡਾ ਸਰਮਾਇਆ ਹੈ, ਉਹ ਬਣਾਉਂਦੇ ਨੇ ਤੇ ਉਹੀ ਮੁਲਕ ਅੱਜ ਦੁਨੀਆ ਦੇ ਉੱਪਰ ਰਾਜ ਜਿਹੜਾ ਉਹ ਕਰ ਰਹੇ ਨੇ। ਪਰਮਾਤਮਾ ਨੇ ਹਰ ਬੱਚੇ ਨੂੰ ਇੱਕ ਕੋਈ ਨਾ ਕੋਈ ਦਾਤ ਦੇ ਕੇ ਭੇਜਿਆ, ਕੋਈ ਨਾ ਕੋਈ ਹੁਨਰ ਦੇ ਕੇ ਭੇਜਿਆ, ਕੋਈ ਨਾ ਕੋਈ ਗੁਣ ਦੇ ਕੇ ਭੇਜਿਆ। ਉਹਨਾਂ ਨੂੰ ਪਛਾਣਨ ਦਾ ਕੰਮ, ਉਹਨਾਂ ਨੂੰ ਤਰਾਸ਼ਣ ਦਾ ਕੰਮ ਤੇ ਉਹਨਾਂ ਦੀ ਚਮਕ ਬਣਾਉਣ ਦਾ ਕੰਮ ਹੈ ਜਿਹੜਾ ਉਹ ਟੀਚਰਸ ਦਾ ਤੇ ਮਾਪਿਆਂ ਦਾ ਹੁੰਦਾ ਹੈ। ਔਰ ਇਹ ਉਦੋਂ ਪੋਸੀਬਲ ਹੈ ਜਦ ਇੱਕ ਚੰਗਾ ਮਾਹੌਲ, ਚੰਗਾ ਐਟਮੋਸਫੀਅਰ ਬੱਚਿਆਂ ਨੂੰ ਮਿਲ ਸਕੇ। ਇਹ ਕੋਈ ਅੱਜ ਫਰਕ ਨਹੀਂ ਹੈਗਾ ਕਿ ਸਰਕਾਰੀ ਸਕੂਲ ਦੇ ਬੱਚੇ ਜਾਂ ਪ੍ਰਾਈਵੇਟ ਸਕੂਲ ਦੇ ਬੱਚੇ, ਹਾਂ ਠੀਕ ਹੈ, ਉਹਨਾਂ ਕੋਲੇ ਪ੍ਰਾਈਵੇਟ ਸਕੂਲ ਕੋਲੇ ਇਨਫਰਾਸਟ੍ਰਕਚਰ ਬੈਟਰ ਹੋ ਸਕਦਾ ਹੈ, ਪਰ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਵਿੱਚ ਕਿਸੇ ਤਰੀਕੇ ਦਾ ਟੈਲੈਂਟ ਜਾਂ ਕਾਬਲੀਅਤ ਘੱਟ ਹੈ ਨਾ, ਇਹ ਕੋਈ ਜ਼ਰੂਰੀ ਨਹੀਂ ਹੈ। ਹਾਂ, ਇਨਫਰਾਸਟ੍ਰਕਚਰ ਦੇਣਾ ਉਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਸੇ ਮਕਸਦ ਨੂੰ ਮੁੱਖ ਰੱਖਦੇ ਹੋਏ ਪਿਛਲੇ 3.5 ਸਾਲਾਂ ਤੋਂ ਮਿਸ਼ਨ ਮੋਡ ਦੇ ਵਿੱਚ ਐਜੂਕੇਸ਼ਨ ਦੇ ਉੱਪਰ ਕੰਮ ਹੋ ਰਿਹਾ ਹੈ, ਸਿੱਖਿਆ ਦੇ ਉੱਪਰ ਕੰਮ ਹੋ ਰਿਹਾ ਹੈ, ਜਿਹਦੇ ਵਿੱਚ ਹੁਣ ਤੱਕ ਦੇ ਮੈਂ ਸਮਝਦਾ ਕਿ ਸਾਰੇ ਰਿਕਾਰਡ ਪਿਛਲੀਆਂ ਸਰਕਾਰਾਂ ਦੇ ਟੁੱਟ ਚੁੱਕੇ ਕਿ ਜਿੰਨਾ ਇਨਫਰਾਸਟ੍ਰਕਚਰ ਸਕੂਲਾਂ ਦੇ ਵਿੱਚ ਤਿਆਰ ਕੀਤਾ ਗਿਆ ਹੈ, ਬਿਲਡਿੰਗਸ ਦੇ ਫਾਰਮ ਦੇ ਰੂਪ ਦੇ ਵਿੱਚ, ਕਮਰੇ ਬਣਾਉਣ ਦੇ ਰੂਪ ਦੇ ਵਿੱਚ, ਲੈਬਸ ਬਣਾਉਣ ਦੇ ਰੂਪ ਦੇ ਵਿੱਚ, ਪਹਿਲੀ ਵਾਰੀ ਹੋਇਆ ਹੈ ਕਿ ਬੱਚਿਆਂ ਨੂੰ ਬਿਹਤਰ ਸਿੱਖਿਆ ਮਿਲ ਸਕੇ ਤੇ ਵਰਲਡ ਓਵਰ ਕਿਹੋ ਜਿਹੇ ਪ੍ਰੈਕਟਿਸਿਸ ਚੱਲਦੀਆਂ ਨੇ, ਟੀਚਰਸ ਨੂੰ ਵੀ ਬਾਹਰਲੇ ਮੁਲਕਾਂ ਦੀ ਟ੍ਰੇਨਿੰਗ ਦੇ ਲਈ ਭੇਜਿਆ ਗਿਆ ਔਰ ਉਹਦੇ ਰਿਜ਼ਲਟ ਨੇ ਜਿਹੜੇ ਉਹ ਵੀ ਅੱਜ ਨਜ਼ਰ ਆ ਰਹੇ ਨੇ, ਜਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨੂੰ ਅਲਵਿਦਾ ਕਹਿ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਨੇ ਜਿਹੜੇ ਉਹ ਲੈ ਰਹੇ ਨੇ। ਔਰ ਮੈਂ ਤਾਂ ਨਿੱਜੀ ਤੌਰ ਤੇ ਐਜੂਕੇਸ਼ਨ ਦੇ ਲਈ ਸਮਰਪਿਤ ਹਾਂ। ਸੋ ਅੱਜ ਮੈਨੂੰ ਪਿਛਲੇ ਸਮੇਂ ਦੇ ਵਿੱਚ ਪਤਾ ਲੱਗਿਆ ਸੀਗਾ ਕਿ ਇੱਥੇ ਕੁਝ ਇਨਫਰਾਸਟ੍ਰਕਚਰ, ਕਿਉਂਕਿ ਮੇਨ ਵਿੰਗ ਦੇ ਵਿੱਚ ਤਾਂ ਕਾਫੀ ਵਾਰੀ ਆਇਆ ਤੇ ਉੱਥੇ ਕਾਫੀ ਕੰਮ ਹੈ ਜਿਹੜਾ ਉਹ ਹੋਇਆ ਵੀ ਔਰ ਹੋ ਵੀ ਰਿਹਾ, ਪਰ ਇਸ ਵਿੰਗ ਦੇ ਵਿੱਚ ਦਾ ਪਤਾ ਲੱਗਿਆ ਸੀਗਾ ਕਿ ਇੱਧਰ ਕੁਝ ਰੂਮਸ ਦੀ ਜ਼ਰੂਰਤ ਹੈ ਤੇ ਅੱਜ ਜਿਹੜੇ ਸਪੈਸ਼ਲ ਬੱਚੇ ਨੇ, ਪਰਮਾਤਮਾ ਦੇ ਸਪੈਸ਼ਲ ਕਿਡਸ ਨੇ ਵਿਦ ਸਮ ਡਿਸੇਬਿਲਿਟੀਜ਼, ਉਹਨਾਂ ਦਾ ਵੀ 22 ਬੱਚੇ ਨੇ, ਉਹਨਾਂ ਦੇ ਲਈ ਜਿਹੜੇ ਪ੍ਰਿੰਸੀਪਲ ਸਾਹਿਬ ਜਿਹੜੇ 4 ਰੂਮਸ ਨੇ ਉਹਨਾਂ ਵਿੱਚੋਂ ਇੱਕ ਹੈ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਤਿਆਰ ਹੋ ਜੇ ਉਹਨਾਂ ਬੱਚਿਆਂ ਨੂੰ ਡੈਡੀਕੇਟ ਕਰ ਦਿਓ, ਠੀਕ ਹੈ ਜੀ। ਔਰ ਇਸ ਤੋਂ ਇਲਾਵਾ ਹੋਰ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੇਰੇ ਆਉਣ ਦੀ ਵੇਟ ਨਹੀਂ ਕਰਨੀ ਤੁਸੀਂ ਇੱਥੇ, ਕਿ ਮੇਰੇ ਆਉਣ ਦੀ ਕਹਿਣਾ ਹੈ।
ਠੀਕ ਹੈ ਸਰ, ਨਹੀਂ ਸਰ, ਠੀਕ ਹੈ।
ਇਹਨਾਂ ਬੱਚਿਆਂ ਲਈ, ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਨੇ, ਰੱਬ ਦਾ ਰੂਪ ਨੇ ਇਹ। ਇਹਨਾਂ ਨੂੰ ਇੱਕ ਸੂਈ ਤੋਂ ਲੈ ਕੇ ਵੱਡੀ ਤੋਂ ਵੱਡੀ ਬਿਲਡਿੰਗ ਤੱਕ ਜੋ ਚਾਹੀਦਾ ਤੁਸੀਂ ਸਿਰਫ ਮੈਨੂੰ ਜਾਂ ਮੇਰੇ ਦਫ਼ਤਰ ਨੂੰ ਸੁਨੇਹਾ ਲਵਾ ਦਿਓ, ਅਸੀਂ ਆਪੇ ਪਹੁੰਚਦਾ ਕਰ ਦਾਂਗੇ ਤੁਹਾਡੇ ਕੋਲੇ। ਸੋ ਇਹ ਤੁਹਾਨੂੰ ਤੁਸੀਂ ਬੇਫਿਕਰ ਹੋ ਜਾਓ।
ਮਿਹਰਬਾਨੀ।
ਤੁਸੀਂ ਸਿਰਫ ਔਰ ਸਿਰਫ ਬੱਚਿਆਂ ਦੀ ਵੈਲਬੀਇੰਗ ਦੇ, ਬੱਚਿਆਂ ਦੀ ਪੜ੍ਹਾਈ ਤੇ, ਬੱਚਿਆਂ ਦਾ ਭਵਿੱਖ ਬਣਾਉਣ ਤੇ, ਬੱਚਿਆਂ ਨੂੰ ਸਾਰੀਆਂ ਸਹੂਲਤਾਂ ਦੇਣ ਦੇ ਤੁਸੀਂ ਸਿਰਫ ਉਹ ਤੇ ਫੋਕਸ ਕਰੋ। ਬਾਕੀ ਕੰਮ ਜਿਹੜਾ ਤੁਸੀਂ ਉਹ ਸਾਡੇ ਤੇ ਛੱਡ ਦਿਓ, ਅਸੀਂ ਸਾਡੇ ਸਾਰੀ ਸਰਕਾਰ ਦੀ ਸਾਡੀ ਜ਼ਿੰਮੇਵਾਰੀ ਬਣਦੀ ਹੈ। ਸੋ ਤੁਸੀਂ ਬੇਫਿਕਰ ਹੋ ਜਾਓ। ਸੋ ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਤੁਹਾਡਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਉਰੇ ਪ੍ਰਾਇਮਰੀ ਦੇ ਕਮਰਿਆਂ ਦਾ ਉਦਘਾਟਨ, ਨੀਂਹ ਪੱਥਰ ਰੱਖਣ ਆਏ ਕਮਰਿਆਂ ਦਾ, ਕੀ ਕਹਿਣਾ?
ਦੇਖੋ, ਪਿਛਲੇ 3.5 ਸਾਲਾਂ ਤੋਂ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਕ੍ਰਾਂਤੀ ਜਿਹੜੀ ਉਹ ਚੱਲ ਰਹੀ ਹੈ, ਕਿਉਂਕਿ ਅਸੀਂ ਮੰਨ ਕੇ ਚੱਲਦੇ ਹਾਂ ਕਿ ਸਿੱਖਿਆ ਦੇ ਮਾਧਿਅਮ ਦੇ ਜ਼ਰੀਏ ਹੀ ਬੱਚੇ ਸਭ ਤੋਂ ਵੱਡਾ ਐਸੈਟ ਹੁੰਦੇ ਨੇ ਤੇ ਇਹੀ ਬੱਚੇ ਅੱਗੇ ਜਾ ਕੇ ਸਮਾਜ, ਪੰਜਾਬ ਤੇ ਦੇਸ਼ ਦਾ ਭਵਿੱਖ ਰੌਸ਼ਨ ਜਿਹੜਾ ਉਹ ਕਰ ਸਕਦੇ ਨੇ। ਸੋ ਇਹਨਾਂ ਦੀ ਸਟੱਡੀਜ਼ ਨੂੰ ਫੈਸਿਲਿਟੇਟ ਕਰਨ ਦੇ ਲਈ ਸਿੱਖਿਆ ਕ੍ਰਾਂਤੀ ਵੀ ਪਿੱਛੇ ਜੇ ਸਰਕਾਰ ਵੱਲੋਂ ਚਲਾਈ ਗਈ ਹੈ, ਬਹੁਤ ਲੋਕਾਂ ਦਾ ਸਹਿਯੋਗ ਮਿਲਿਆ ਤੇ ਅੱਜ ਉਸੇ ਮਕਸਦ ਦੇ ਨਾਲ ਸੁਨਾਮ ਹਲਕੇ ਦੇ ਵਿੱਚ ਤਕਰੀਬਨ 1.75 ਕਰੋੜ ਦੀ ਲਾਗਤ ਦੇ ਨਾਲ ਪੰਜ ਸਕੂਲਾਂ ਦੇ ਵਿੱਚ ਜੋ ਚਾਹੇ ਰੂਮਸ ਬਣਨੇ ਨੇ, ਕਲਾਸਰੂਮਸ ਬਣਨੇ ਨੇ, ਸਾਇੰਸ ਲੈਬਸ ਬਣਨੀਆਂ ਨੇ, ਕੰਪਿਊਟਰ ਲੈਬਸ ਬਣਨੀਆਂ ਨੇ, ਉਹਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ। ਔਰ ਸਾਡੇ ਸੁਨਾਮ ਸਕੂਲ ਦੇ ਵਿੱਚ ਚਾਰ ਕਮਰੇ 38.25 ਲੱਖ ਰੁਪਏ ਦੀ ਲਾਗਤ ਦੇ ਨਾਲ ਉਹਦਾ ਫਾਊਂਡੇਸ਼ਨ ਸਟੋਨ ਹੈ ਜਿਹੜਾ ਉਹ ਬੱਚਿਆਂ ਦੇ ਹੱਥੋਂ ਰਖਾਇਆ ਗਿਆ, ਕਿਉਂਕਿ ਬੱਚੀਆਂ ਰੱਬ ਦਾ ਰੂਪ ਹੁੰਦੀਆਂ ਨੇ ਤੇ ਮੈਂ ਸਮਝਦਾ ਕਿ ਇਸ ਇਨੀਸ਼ੀਏਟਿਵ ਦੇ ਨਾਲ ਬੱਚਿਆਂ ਨੂੰ ਹੋਰ ਪੜ੍ਹਨ ਦੇ ਵਿੱਚ ਔਰ ਸਾਰੇ ਟੀਚਰਸ ਨੂੰ, ਜਿਹੜੇ ਕਿ ਸੁਸਾਇਟੀ ਦੇ, ਸਮਾਜ ਦੇ ਭਵਿੱਖ ਨਿਰਮਾਤਾ ਨੇ, ਉਹਨਾਂ ਨੂੰ ਫੈਸਿਲਿਟੇਟ ਹੈ ਜਿਹੜਾ ਉਹ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ।